ਨੱਚਦੇ ਸੀ, ਕਿਸੇ ਵਿਆਹ ਦਾ ਇਵੈਂਟ ਸੀ, ਉਹਦੇ ਥੱਲੇ ਨਾ ਕਮੈਂਟ ਜਿਹੜੇ ਸੀਗੇ ਆਪਣੇ ਪੰਜਾਬੀ ਸਿੱਖਾਂ ਦੇ ਬੜੇ ਕਮੈਂਟ ਸੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਕਹਿ ਰਿਹਾ ਹੈ ਵੀ ਅਫਗਾਨੀ ਸਿੱਖਾਂ ਦੀ ਮੈਂ ਇੱਕ ਵੀਡੀਓ ਦੇਖੀ ਨੱਚਦਿਆਂ ਦੀ, ਉਹਦੇ ਤੇ ਬਹੁਤ ਪੰਜਾਬੀਆਂ ਦੇ ਜਿਹੜੇ ਸੀਗੇ ਕਮੈਂਟ ਸੀਗੇ। ਉਹ ਇਹ ਕਹਿਣਾ ਚਾਹ ਰਿਹਾ ਹੈ ਵੀ ਪੰਜਾਬੀਆਂ ਨੂੰ ਲੱਗਦਾ ਵੀ ਸਿੱਖੀ ਤੇ ਅਸੀਂ ਨੇ ਕਾਪੀਰਾਈਟ ਲੈ ਲਿਆ, ਵੀ ਇਹ ਕਿਸੇ ਵੀ ਸਟੇਟ 'ਚ ਜਿਹੜਾ ਸਿੱਖ ਆ ਉਹ ਬਣ ਸਕਦਾ। ਪਰ ਉਹ ਬਾਈ ਜਿਹੜੀਆਂ ਚੀਜ਼ਾਂ ਨੂੰ ਤੂੰ ਕੱਟਣਾ ਚਾਹ ਰਿਹਾ, ਤੂੰ ਆਪਣੀ ਹੀ ਗੱਲ ਨੂੰ ਕੰਟਰਾਡਿਕਟ ਕਰ ਦਿੱਤਾ। ਜੇ ਕਿਸੇ ਨੇ ਵੀਡੀਓ ਦੇਖਣੀ ਹੋਊ, ਪਿੱਛੇ ਜਾ ਕੇ ਦੇਖ ਲਿਓ। ਇਹਨੇ ਇਹ ਵੀਡੀਓ ਇੰਸਟਾਗ੍ਰਾਮ ਤੇ ਪਾਈ ਹੋਈ ਹੈ, ਇਸ ਅਕਾਊਂਟ ਵਾਲੇ ਵੀਰ ਨੇ ਇੰਸਟਾਗ੍ਰਾਮ ਤੋਂ ਚੱਕ ਕੇ ਪਾਈ ਹੋਈ ਹੈ। ਇਹਦਾ ਜਵਾਬ ਉੱਥੇ ਵੀ ਦੇਣਾ ਆਪਾਂ ਨੇ, ਕਿਉਂਕਿ ਇਹ ਧੂ ਤੇ ਗਲਤ ਮੈਸੇਜ ਦਿੰਦੇ ਆ ਜਦੋਂ ਦੋ ਚੀਜ਼ਾਂ ਨੂੰ ਮਿਕਸ ਕਰਦੇ ਆ। ਜਿੱਦਾਂ ਇਹ ਕਹਿ ਰਿਹਾ, ਬਿਲਕੁਲ ਕੋਈ ਜ਼ਰੂਰੀ ਨਹੀਂ ਹੈਗਾ ਵੀ ਪੰਜਾਬੀ ਹੀ ਸਿੱਖ ਬਣੇ, ਵੀ ਜਾਂ ਪੰਜਾਬੀ ਹੀ ਸਿੱਖ ਹੁੰਦੇ ਆ। ਗੋਰਾ ਵੀ ਬਣ ਸਕਦਾ, ਅਫਗਾਨੀ ਵੀ ਬਣ ਸਕਦਾ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਗਤ ਗੁਰੂ ਹੈ, ਇਹਨਾਂ ਤੋਂ ਕੋਈ ਵੀ ਗਿਆਨ ਲੈ ਸਕਦਾ। ਪਰ ਅੰਮ੍ਰਿਤਧਾਰੀ ਸਿੱਖ ਨੂੰ ਇਹ ਨਾਚ ਗਾਣੇ ਇਹ ਸਾਰਾ ਕੁਝ ਮਨ੍ਹਾ ਹੈ, ਇਹਦਾ ਕੋਈ ਲੈਣ ਦੇਣ ਨਹੀਂ ਹੈਗਾ। ਪੰਜਾਬੀ ਕਲਚਰ ਨੱਚਣ ਗਾਣ ਕੰਜਰਖਾਨਾ ਕਰਨ ਵਾਲਾ ਤੁਸੀਂ ਕਹਿ ਸਕਦੇ ਹੋ ਸਕਦਾ ਹੈ, ਪਰ ਸਿੱਖੀ ਦਾ ਇਹਦੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਉਹ ਜਿਹੜੇ ਕਮੈਂਟ ਕਰ ਰਹੇ ਆ ਉਹਨੂੰ ਉਹ ਸਿਰਫ ਉਹਦੇ ਗਾਤਰਾ ਪਾਏ ਤੇ ਨੱਚਣ ਕਰਕੇ ਕਰਦੇ ਆ। ਇੱਥੇ ਪੰਜਾਬ ਦੇ ਵਿੱਚ ਵੀ ਬਹੁਤ ਕੁਝ ਹੁੰਦਾ ਇਹ। ਅੱਜ ਕੱਲ ਸਾਡੇ ਲੋਕ ਗਾਤਰੇ ਪਾ ਕੇ ਜਾਂ ਸਾਡੀਆਂ ਭੈਣਾਂ ਚੂੜੇ ਪਾਈ ਜਾਂਦੀਆਂ ਨੇ, ਦਮਾਲੇ ਸਜਾ ਕੇ ਨੱਚੀ ਜਾਂਦੀਆਂ ਨੇ ਗਾਣਿਆਂ 'ਚ। ਇਹ ਮਨਾਹੀ ਆ, ਇਹ ਨਹੀਂ ਕਰ ਸਕਦੇ। ਮਹਾਰਾਜ ਕਹਿੰਦੇ ਨੇ ਜਦੋਂ ਤੁਸੀਂ ਮਹਾਰਾਜ ਦੇ ਸਕੂਲ 'ਚ ਦਾਖਲਾ ਲੈ ਲਿਆ, ਜੇ ਤੁਸੀਂ ਉਹੀ ਕੰਜਰਖਾਨੇ ਕਰਨੇ ਆ ਤਾਂ ਤੁਸੀਂ ਤਿਆਗ ਕਿਹੜੀ ਚੀਜ਼ ਦਾ ਕੀਤਾ? ਅਸੀਂ ਹਰ ਰੋਜ਼ ਇੱਕ ਇੱਕ ਸਟੈਪ ਕਰਕੇ ਰੋਜ਼ ਸਿੱਖਦੇ ਹਾਂ। ਸਿੱਖ ਦਾ ਕੰਮ ਸਿੱਖਣਾ ਹੈ, ਪਰ ਜਦੋਂ ਮਹਾਰਾਜ ਦੇ ਸਕੂਲ 'ਚ ਦਾਖਲਾ ਲੈਣਾ ਹੈ ਤਾਂ ਇਹਨਾਂ ਚੀਜ਼ਾਂ ਦੀ ਜਿਹੜੀ ਰਹਿਤ ਮਰਿਆਦਾ, ਜਿਹੜੇ ਰਹਿਤਨਾਮੇ ਆ, ਜਿਹੜੀ ਮਰਿਆਦਾ ਉਹ ਪੂਰੀ ਪੂਰਨ ਕਰਨੀ ਹੁੰਦੀ ਹੈ। ਜੇ ਉਹੀ ਕੰਜਰਖਾਨੇ ਕਰਨੇ ਆ ਤਾਂ ਫਿਰ ਦਾਖਲਾ ਲੈਣ ਦਾ ਕੀ ਫਾਇਦਾ? ਹੁਣ ਗੱਲ ਸੁਣ ਭਰਾ ਮੇਰੀ, ਮਹਾਰਾਜ ਕਹਿੰਦੇ ਨੇ ਵੀ ਰੋਜ਼ ਨਿਤਨੇਮ 'ਚ ਪੜ੍ਹਦੇ ਆ ਰੋਜ਼, ਇਹ ਸਰਵਣ ਹੋ ਮੇਰਿਓ ਸਾਚੇ ਸੁਣਨੇ ਨੂੰ ਪਠਾਏ, ਸਾਚੇ ਸੁਣਨੇ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ, ਜਿਤ ਸੁਣੀ ਮਨ ਤਨ ਹਰਿਆ ਹੋਆ ਰਸਨਾ ਰਸ ਵਖਾਣੀ। ਆਹ ਕੰਨਾਂ ਨਾਲ ਕੀ ਸੁਣਨਾ ਹੈ ਮਹਾਰਾਜ ਦੱਸਦੇ ਆ। ਮਹਾਰਾਜ ਨੇ ਉੱਠਣਾ ਬੈਠਣਾ ਖਾਣਾ ਪੀਣਾ ਹਰ ਇੱਕ ਚੀਜ਼ ਦੀ ਦੱਸੀ ਆ ਵੀ ਕਿੱਥੇ ਕਿਹੜੀ ਸੰਗਤ 'ਚ ਤੁਸੀਂ ਬਹਿਣਾ, ਕਿਹਾ ਜਿਹਾ ਕੱਪੜਾ ਲੀੜਾ ਪਾਉਣਾ ਹੈ। ਫੇਰ ਮਹਾਰਾਜ ਕਹਿੰਦੇ ਨੇ ਵੀ ਮੇਰੇ ਮੋਹਨ ਸਰਵਨਿ ਇਹ ਨਾ ਸੁਣਾਏ, ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਏ। ਵੀ ਭਾਈ ਇਹੋ ਜਿਹੇ ਗੰਦੇ ਗਾਣੇ, ਇਹੋ ਜਿਹੇ ਸਾਕਤਾਂ ਦੇ ਬੋਲ, ਇਹੋ ਜਿਹੇ ਅਧਰਮੀ ਜਿਹੜੇ ਗਾਣੇ ਐ ਵੀ ਉਹ ਮੇਰੇ ਨਾ ਕੰਨ 'ਚ ਵੀ ਨਹੀਂ ਪੈਣੇ ਚਾਹੀਦੇ, ਤੇ ਤੁਸੀਂ ਉਹਨਾਂ ਗਾਣਿਆਂ ਤੇ ਨੱਚ ਰਹੇ ਹੋ। ਭਾਈ ਗੱਲ ਉਹ ਸਮਝਾਉਣ ਦੀ ਇਹ ਹੈ ਵੀ ਸਿੱਖ ਕਿਸੇ ਵੀ ਸਟੇਟ ਦਾ, ਕਿਸੇ ਵੀ ਦੇਸ਼ ਦਾ, ਕਿਸੇ ਵੀ ਬੋਲੀ ਦਾ, ਕਿਸੇ ਦੀ